9 ਜੂਨ 1984, 1 ਜੂਨ ਤੋਂ ਚੱਲ ਰਹੀਆਂ ਗੋਲੀਆਂ ਲਗਭਗ 9 ਜੂਨ ਨੂੰ ਬੰਦ ਹੋ ਚੁੱਕੀਆਂ ਸੀ। ਦਰਬਾਰ ਸਾਹਿਬ ਵਿੱਚ ਸੁੰਨਸਾਨ ਛਾਈ ਹੋਈ ਸੀ ਅਤੇ ਪਹਿਲਾਂ ਵਾਂਗ ਕੰਮ ਹੋਣੇ ਸ਼ੁਰੂ ਹੋ ਗਏ ਸੀ, ਪਰ ਫੌਜ ਦੁਆਰਾ ਸਰਚ ਆਪਰੇਸ਼ਨ ਹਜੇ ਵੀ ਚੱਲ ਰਹੇ ਸੀ। ਦਰਬਾਰ ਸਾਹਿਬ ਕੰਪਲੈਕਸ ਅਤੇ ਬਾਕੀ ਮੋਰਚਿਆਂ ਤੇ ਫੌਜ ਦਾ ਕੰਟਰੋਲ ਸੀ। ਬਾਕੀ ਫੜੇ ਗਏ ਸਿੰਘਾਂ ਨੂੰ ਛਾਉਣੀ ਵਿੱਚ ਰੱਖਿਆ ਹੋਇਆ ਸੀ ਅਤੇ ਹਰੇਕ ਸਿੰਘ ਨੂੰ ਵੱਖ-ਵੱਖ ਕੈਟੇਗਰੀ 'ਚ ਵੰਡਿਆ ਹੋਇਆ ਸੀ ਅਤੇ ਇਹਨਾਂ ਨੂੰ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਭੇਜਿਆ ਜਾਣਾ ਸੀ ਅਤੇ ਲਗਭਗ 365 ਸਿੰਘਾਂ ਨੂੰ ਜੋਧਪੁਰ ਦੀ ਜੇਲ੍ਹ ਵਿੱਚ 5 ਸਾਲ ਤੱਕ ਦੀ ਕੈਦ ਹੋਈ ਸੀ। ਜਿਹੜੇ ਜ਼ਖਮੀ ਸਿੰਘ ਸੀ, ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੌਜ ਦੇ ਨਾਕੇ ਸੀ ਅਤੇ ਦਰਬਾਰ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕਾਂ 'ਚ ਸੋਗ ਦੀ ਲਹਿਰ ਸੀ, ਪਰ ਕੁਝ ਲੋਕਾਂ ਵੱਲੋਂ ਸੰਤਾਂ ਦੀ ਸ਼ਹਾਦਤ ਦੀ ਖੁਸ਼ੀ ਵੀ ਮਨਾਈ ਗਈ ਸੀ। ਇਸ ਦੌਰਾਨ ਤੋਸ਼ੇਖਾਨੇ ਵਿੱਚ ਰੱਖੀ ਹੋਈ ਚਾਨਣੀ ਵੀ ਸੜ ਕੇ ਸੁਆਹ ਹੋ ਗਈ ਸੀ। ਸੋਚਣ ਵਾਲੀ ਗੱਲ ਇਹ ਹੈ, ਇਸ ਜਗ੍ਹਾ ਤੇ ਸਿਰਫ ਚਾਨਣੀ ਹੀ ਕਿਉਂ ਸੜੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਲੋਂ ਭੇਟ ਕੀਤੀ ਗਈ ਸੀ, ਤੇ ਬਾਕੀ ਸਮਾਨ ਕਿਵੇਂ ਬਚ ਗਿਆ ਸੀ? ਇਹ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ। ਅੱਜ ਦੇ ਦਿਨ ਸਿਰਫ ਫੌਜ ਆਪਣੇ ਹੈਵਾਨੀਅਤ ਦੇ ਨਿਸ਼ਾਨ ਮਿਟਾ ਰਹੀ ਸੀ ਅਤੇ ਸਿੰਘਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਸੀ ਅਤੇ ਦਰਬਾਰ ਸਾਹਿਬ ਦੇ ਵਿੱਚ ਸਿਰਫ ਸਫਾਈਆਂ ਚੱਲ ਰਹੀਆਂ ਸੀ। ਨਿਊਜ਼ ਚੈਨਲਾਂ ਨੂੰ ਵੀ ਸਖਤ ਹਦਾਇਤ ਸੀ ਕਿ ਅਕਾਲ ਤਖਤ ਵਾਲੀ ਸਾਈਡ ਦੀ ਫੋਟੋ ਨਹੀਂ ਖਿੱਚਣ ਦੇਣੀ। ਤੁਸੀਂ ਅੱਜ ਵੀ ਦੇਖ ਸਕਦੇ ਹੋ ਕਿ ਮੀਡੀਆ ਚੈਨਲ ਤੇ ਅਕਾਲ ਤਖਤ ਸਾਹਿਬ ਦੀ ਕੋਈ ਫੋਟੋ ਵੀਡੀਓ ਨਹੀਂ ਪਾਈ ਅਤੇ ਦੱਸਿਆ ਗਿਆ ਸੀ ਕਿ ਗੁਰੂ ਘਰ ਦਾ ਕੋਈ ਨੁਕਸਾਨ ਨਹੀਂ ਹੋਇਆ।